ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਰੋਪੜ ਵਿਖੇ ਖੜੇ ਹਾਂ, ਜਿੱਥੇ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਰੋਪੜ ਜ਼ਿਲ੍ਹੇ ਦੇ ਵਿੱਚ ਜਿੱਥੇ ਅੱਜ ਅ, ਜਿਹੜੇ ਨਾਮਜ਼ਦਗੀ ਪੱਤਰ ਜਿਹੜੇ ਭਰਨੇ ਦਾਖਲ ਹੋ ਚੁੱਕੇ ਹਨ। ਤਸਵੀਰ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਬਿਲਕੁਲ ਡੀਸੀ ਸਾਹਿਬ ਦਾ ਦਫ਼ਤਰ ਹੈ, ਜਿੱਥੇ ਕਿ ਅ, ਉਮੀਦਵਾਰਾਂ ਵੱਲੋਂ ਜਿਹੜੇ ਆਪਣੇ ਆਪਣੇ ਜਿਹੜੇ ਨਾਮਜ਼ਦਗੀ ਪੱਤਰ ਜਿਹੜੇ ਭਰੇ ਜਾ ਰਹੇ ਨੇ ਤੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਪੁਖਤਾ ਜਿਹੜੇ ਪ੍ਰਸ਼ਾਸਨ ਵੱਲੋਂ ਕੀਤੇ ਹੋਏ ਨੇ। ਸਾਰੇ ਦੋਨਾਂ ਪਾਸੇ ਨਾਕਾਬੰਦੀ ਕੀਤੀ ਹੋਈ ਹੈ ਤੇ ਕਿੰਨੇ ਅ, ਜਿਹੜੇ ਇਸ ਵੇਲੇ ਮੁਲਾਜ਼ਮ ਇਸ ਨਾਕਿਆਂ ਦੇ ਵਿੱਚ ਕੰਮ ਕਰ ਰਹੇ ਨੇ, ਇਹਨਾਂ ਦੇ ਬਾਰੇ ਜਾਣਕਾਰੀ ਅਸੀਂ ਰੋਪੜ ਦੇ ਐਸਐਸਪੀ ਸਾਹਿਬ ਤੋਂ ਆਪਾਂ ਜ਼ਰੂਰ ਲਵਾਂਗੇ। ਤੇ ਅ, ਬਹੁਤ ਹੀ ਪ੍ਰਕਿਰਿਆ ਜਿਹੜੀ ਹੈ ਸੱਤ ਤਰੀਕ ਤੋਂ ਚਾਲੂ ਹੋ ਚੁੱਕੀ ਹੈ ਤੇ ਦੱਸਿਆ ਜਾ ਰਿਹਾ ਕਿ ਸੱਤ ਤਰੀਕ ਨੂੰ ਇੱਕ ਉਮੀਦਵਾਰ ਵੱਲੋਂ ਉਮੀਦਵਾਰ ਭਰੇ ਗਏ ਸੀ ਤੇ ਮੈਂ, ਨਾਮ ਪੱਤਰ ਭਰੇ ਗਏ ਸੀ ਤੇ ਦੂਸਰੇ ਅੱਜ ਦੇ ਦਿਨ ਦੇ ਵਿੱਚ ਵੀ ਜਿਹੜੇ ਅਹ, ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ ਤੇ ਉਹਨਾਂ ਦੀ ਲਿਸਟ ਵੀ ਜਿਹੜੀ ਹੈ ਸਾਡੇ ਤੱਕ ਸ਼ਾਮ ਤੱਕ ਪਹੁੰਚ ਜਾਵੇਗੀ। ਪਰ ਪੁਖਤਾ ਪ੍ਰਬੰਧ ਦੇਖਦੇ ਹੋਏ ਸਾਡੇ ਟੀਵੀ ਦੀ ਜਿਹੜੀ ਅੱਜ ਟੀਮ ਰੋਪੜ ਦੇ ਵਿੱਚ ਪਹੁੰਚੀ ਹੈ, ਜ਼ਿਲ੍ਹੇ ਦੇ ਵਿੱਚ ਪਹੁੰਚੀ ਹੈ, ਕਿਉਂਕਿ ਨੌ ਹਲਕੇ ਪੈਂਦੇ ਨੇ ਇਸ ਕਨਸਟੀਚੁਐਂਸੀ ਵਾਸਤੇ, ਕਿਉਂਕਿ ਜਿਹੜਾ ਲੋਕ ਸਭਾ ਹਲਕਾ ਜਿਹੜਾ ਅਨੰਦਪੁਰ ਸਾਹਿਬ ਦਾ, ਇਹਦੇ ਨੌ ਹਲਕੇ ਪੈਂਦੇ ਨੇ, ਜਿਨ੍ਹਾਂ ਦੇ ਕੇਂਦਰ ਜਿਹੜਾ ਰੋਪੜ ਦੇ ਵਿੱਚ ਡੀਸੀ ਦਫ਼ਤਰ ਹੈ, ਜਿੱਥੇ ਇਹ ਸਾਰੇ ਜਿਹੜੇ ਕਾਗਜ਼ ਪੱਤਰ ਦੀ ਪ੍ਰਕਿਰਿਆ ਜਿਹੜੀ ਪੂਰੀ ਕੀਤੀ ਜਾਂਦੀ ਹੈ। ਦੇਖਿਆ ਜਾ ਰਿਹਾ ਕਿ ਆਜ਼ਾਦ ਉਮੀਦਵਾਰ ਤੇ ਹੋਰ ਛੋਟੀਆਂ ਪਾਰਟੀਆਂ ਵੱਲੋਂ ਜਿਹੜੇ ਆਪਣੇ ਉਮੀਦਵਾਰਾਂ ਦੇ ਜਿਹੜੇ ਅਹ, ਪੇਪਰ ਭਰਨੇ ਸ਼ੁਰੂ ਕੀਤੇ ਜਾ ਚੁੱਕੇ ਹਨ ਤੇ ਗੱਲਬਾਤ ਦਿਖਾਵਾਂਗੇ, ਸਾਰੇ ਨਾਕਿਆਂ ਦੇ ਵੀ ਘੁਮਾਵਾਂਗੇ। ਆਓ ਚੱਲਦੇ ਹਾਂ। ਸਰ, ਲੋਕ ਸਭਾ ਚੋਣਾਂ ਦੇ ਲੈ ਕੇ ਜਿਹੜੇ ਕਾਗਜ਼ ਪੱਤਰ ਭਰੇ ਜਾ ਰਹੇ ਹਨ, ਇਹਦੇ ਵਾਸਤੇ ਕਿੰਨੇ ਕੁ ਨਾਕੇ ਲੱਗੇ ਹੋਏ ਹਨ ਤੇ ਕਿੰਨੇ ਕੁ ਮੁਲਾਜ਼ਮ ਹੈ ਇੱਥੇ ਤੇ ਕੀ ਹਦਾਇਤ ਹੈ?
ਜਿਹੜੀ ਲੋਕ ਸਭਾ ਦੀ ਚੋਣਾਂ ਦੀ ਨੋਮੀਨੇਸ਼ਨ ਜਿਹੜੀ ਹੈਗੀ ਹੈ, ਉਹ ਕੱਲ ਤੋਂ ਸਟਾਰਟ ਹੋ ਗਈ ਹੈ ਔਰ ਉਹਦੇ ਰਿਗਾਰਡਿੰਗ ਜਿਹੜਾ ਹੈਗਾ ਪੁਖਤਾ ਸੁਰੱਖਿਆ ਪ੍ਰਬੰਧ ਇੱਥੇ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਵਿੱਚ ਕੀਤੇ ਗਏ ਨੇ, ਜਿੱਥੇ ਆਰਓ ਦਾ ਦਫ਼ਤਰ ਹੈਗਾ। ਇਸ ਸੰਬੰਧੀ ਜਿਹੜਾ ਹੈਗਾ ਆਪਾਂ ਅਮ, ਚੋਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਿਕ ਜਿਹੜਾ ਨਾਕੇਬੰਦੀ ਕਰਨੀ ਹੁੰਦੀ ਹੈ, ਉਹ ਪ੍ਰੋਪਰਲੀ ਕੀਤੀ ਗਈ। ਜਿਹੜਾ ਸੌ ਮੀਟਰ ਦਾ ਇੱਕ ਦਾਇਰਾ ਹੁੰਦਾ, ਜਿਹਦੇ ਅੰਦਰ ਕੱਲੀ ਤਿੰਨ ਗੱਡੀਆਂ ਹੀ ਜਾ ਸਕਦੀਆਂ ਹੈਗੀਆਂ ਨੇ, ਉੱਥੇ ਇੱਕ ਨਾਕਾ ਲਾਇਆ ਗਿਆ ਹੈ। ਇਸ ਤੋਂ ਇਲਾਵਾ ਦੋਨੋਂ ਪਾਸੇ ਜਿਹੜਾ ਹੈਗਾ ਐਡਮਿਨਿਸਟ੍ਰੇਟਿਵ ਕੰਪਲੈਕਸ ਦੇ ਅਸੀਂ ਨਾਕੇਬੰਦੀ ਕੀਤੀ ਹੈ, ਤਾਂ ਜੋ ਕੋਈ ਵੀ ਬੰਦੇ ਜਿਹੜੇ ਹੈਗੇ ਨੇ, ਉਹਨਾਂ ਨੂੰ ਪ੍ਰੋਪਰ ਚੈੱਕ ਕਰਕੇ ਔਰ ਉਸ ਤੋਂ ਬਾਅਦ ਹੀ ਅੱਗੇ ਭੇਜਿਆ ਜਾਵੇ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇੱਕ ਵਾਰੀ ਮੈਂ ਇਨਫੋਰਮ ਵੀ ਕਰਨਾ ਚਾਹੂੰਗਾ ਕਿ ਇਹੋ ਜਿਹੇ ਜਦੋਂ ਨੋਮੀਨੇਸ਼ਨ ਵਾਸਤੇ ਆਉਂਦੇ ਨੇ ਤੇ ਕਿਸੇ ਤਰੀਕੇ ਦੇ ਵੈਪਨ ਵਗੈਰਾ ਨਾ ਲੈ ਕਰਕੇ ਆਉਣ ਔਰ ਆਰਓ ਦਫ਼ਤਰ ਦੇ ਅੰਦਰ ਇਕੱਲੇ ਜਿਹੜੇ ਹੈਗੇ ਨੇ ਪ੍ਰਪੋਜ਼ਰਸ ਤੇ ਇੱਕ ਜਿਹੜਾ ਕੈਂਡੀਡੇਟ ਹੈਗਾ, ਉਹੀ ਜਾ ਸਕਦਾ ਹੈਗਾ। ਤਾਂ ਉਸ ਮੁਤਾਬਿਕ ਜਿਹੜੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਹੈਗੀਆਂ ਨੇ, ਉਹਨੂੰ ਪੂਰੀ ਤਰੀਕੇ ਦੇ ਨਾਲ ਫੋਲੋ ਕਰਨ। ਜਿਹੜਾ ਸੌ ਮੀਟਰ ਦਾ ਦਾਇਰਾ ਹੈਗਾ, ਉਹਦੇ ਵਿੱਚ ਇਕੱਲੀਆਂ ਤਿੰਨ ਗੱਡੀਆਂ ਹੀ ਕੈਂਡੀਡੇਟ ਦੀਆਂ ਆ ਸਕਦੀਆਂ ਹੈਗੀਆਂ ਨੇ, ਉਹਨੂੰ ਵੀ ਪ੍ਰੋਪਰਲੀ ਫੋਲੋ ਕਰਨ। ਸਾਡੇ ਵੱਲੋਂ ਜਿਹੜੇ ਆਪਣੇ ਮੁਲਾਜ਼ਮ ਹੈਗੇ, ਉਹਨਾਂ ਨੂੰ ਪ੍ਰੋਪਰ ਬਰੀਫਿੰਗ ਕੀਤੀ ਗਈ ਹੈ ਕਿ ਉਹ ਜੋ ਵੀ ਮੌਕੇ ਤੇ ਆਉਂਦੇ ਨੇ, ਉਹਨਾਂ ਨਾਲ ਪਿਆਰ ਨਾਲ, ਸਤਿਕਾਰ ਨਾਲ ਗੱਲ ਕਰਕੇ ਰਿਸਪੈਕਟਫੁਲੀ ਜਿਹੜਾ ਹੈਗਾ ਉਹਨਾਂ ਨੂੰ ਦੱਸਣ ਕਿ these are the guidelines ਔਰ ਇਹਨਾਂ ਨੂੰ ਪੂਰੀ ਤਰੀਕੇ ਦੇ ਨਾਲ ਫੋਲੋ ਕੀਤਾ ਜਾਵੇ।
Thank you.